ਵੋਟ ਪੰਜੇ ਤੇ ਲਾਵਾਂਗੇ, ਜਿੱਤਾਂਗੇ, ਜਿਤਾਵਾਂਗੇ, ਵੋਟ ਪੰਜੇ ਤੇ ਲਾਵਾਂਗੇ।
ਬਾਬੂ ਹੰਸਰਾਜ ਕੌਂਸਲਰ।
ਅਸੀਂ ਇਸ ਵੇਲੇ ਜਸਵੰਤ ਨਗਰ ਔਰ ਬਿੰਦਰਾ ਕਲੋਨੀ ਵਾਲੀ ਜਿਹੜੀ ਮੇਨ ਰੋਡ ਆ, ਉੱਥੇ ਖੜੇ ਹੈਗੇ ਆ, ਜੋ ਕਿ ਵਾਰਡ ਨੰਬਰ ਸਤਾਸੀ ਦਾ ਇੱਕ ਪਾਰਟ ਹੈ। ਔਰ ਬੀਬੀ ਕੁਲਵੰਤ ਕੌਰ ਜੀ, ਜਿਹੜੇ ਕਿ ਕਾਂਗਰਸ ਦੇ ਉਮੀਦਵਾਰ ਨੇ ਇਸ ਵਾਰਡ ਨੰਬਰ ਸਤਾਸੀ ਤੋਂ, ਉਹਨਾਂ ਦੀ ਜੋ ਰੈਲੀ ਆ, ਉਹਦੇ ਵਿੱਚ ਅਸੀਂ ਸਾਰੇ ਸਾਰੇ ਸਾਥੀ, ਤੁਸੀਂ ਦੇਖ ਰਹੇ ਹੋ, ਜੋਸ਼ ਦੇ ਨਾਲ, ਨਾਅਰਿਆਂ ਦੇ ਨਾਲ ਆਪਣਾ ਜੋ ਕੀ ਆ ਜੋਸ਼ ਦਿਖਾ ਰਹੇ ਨੇ। ਔਰ ਬੇਨਤੀ ਕਰਦੇ ਆ ਸਾਰੇ ਹੀ ਇਹਨਾਂ ਸੱਜਣਾਂ ਨੂੰ ਵੀ ਜਿਹੜੇ ਵੀ ਆਪਣੀ ਇੱਕ ਇੱਕ ਕੀਮਤੀ ਵੋਟ ਆ, ਬੀਬੀ ਕੁਲਵੰਤ ਕੌਰ ਜੀ ਨੂੰ ਪਾ ਕੇ ਉਹਨਾਂ ਨੂੰ ਕਾਮਯਾਬ ਬਣਾਉਣ। ਔਰ
ਬਾਬੂ ਹੰਸਰਾਜ ਕੌਂਸਲਰ ਜਿੰਦਾਬਾਦ! ਬਾਬੂ ਹੰਸਰਾਜ ਕੌਂਸਲਰ ਜਿੰਦਾਬਾਦ! ਕਾਂਗਰਸ ਪਾਰਟੀ
ਜਿੰਦਾਬਾਦ!
ਬੀਬੀ ਕੁਲਵੰਤ ਕੌਰ ਬੀਬੀ ਕੁਲਵੰਤ ਕੌਰ
ਜਿੰਦਾਬਾਦ! ਜਿੰਦਾਬਾਦ! ਔਰ ਜਿਹੜੇ ਔਰ ਜਿਹੜੇ ਵੀ ਡਿਵੈਲਪਮੈਂਟ ਦੇ ਥੋੜੇ ਦਸ ਵੀਹ ਪਰਸੈਂਟ ਕੰਮ ਰਹਿੰਦੇ ਆ, ਉਹ ਅਸੀਂ ਵੈਰੀ ਸ਼ੋਰਟਲੀ ਅਸੀਂ ਆਪਣੀ ਟਰਮ ਦੇ ਵਿੱਚ ਪੂਰੇ ਕਰਾਂਗੇ। ਅੱਗੇ ਵੀ ਇਸ ਇਲਾਕੇ ਨੇ, ਜਸਵੰਤ ਨਗਰ ਔਰ ਬਿੰਦਰਾ ਕਲੋਨੀ ਨੇ ਬਿੰਦਰਾ ਕਲੋਨੀ ਨੇ ਸਾਨੂੰ ਚਾਰ ਵਾਰੀ ਮਾਣ ਬਖਸ਼ਿਆ ਲਗਾਤਾਰ। ਅਸੀਂ ਇਹਨਾਂ ਦਾ ਜੋ ਰਿਣ ਆ, ਉਹ ਚੁਕਾ ਨਹੀਂ ਸਕਦੇ। ਵਾਹਿਗੁਰੂ ਸਾਨੂੰ ਇੰਨੀ ਸਮਰੱਥਾ ਦੇਵੇ, ਤਾਕਤ ਦੇਵੇ, ਤਾਂ ਕਿ ਅਸੀਂ ਇਹਨਾਂ ਲਈ ਕੁਝ ਕਰ ਸਕੀਏ। ਈਵਨ ਕਿ ਜੋ ਬਿੰਦਰਾ ਕਲੋਨੀ, ਜਸਵੰਤ ਨਗਰ ਔਰ ਵਾਰਡ ਨੰਬਰ ਸਤਾਸੀ ਦੇ ਵਿੱਚ ਜਿਹੜੀਆਂ ਕਿ ਨੱਬੇ ਪਰਸੈਂਟ ਜਿਹੜੀਆਂ ਪੈਨਸ਼ਨਾਂ ਹੈਗੀਆਂ, ਉਹ ਅਸੀਂ ਬੀਬੀਆਂ ਦੀਆਂ ਔਰ ਬਜ਼ੁਰਗਾਂ ਦੀਆਂ, ਫਿਜ਼ੀਕਲੀ ਹੈਂਡੀਕੈਪ ਦੀਆਂ ਔਰ ਓਲਡ ਏਜ ਦੀਆਂ ਔਰ ਔਰ ਜੋ ਵਿਧਵਾਵਾਂ ਉਹਨਾਂ ਦੀਆਂ ਸਾਰਿਆਂ ਨੂੰ ਸਾਰਿਆਂ ਲਵਾ ਕੇ ਦਿੱਤੀਆਂ ਆ। ਜਦ ਕਿ ਕੇਜਰੀਵਾਲ ਸਰਕਾਰ ਨੇ, ਜਿਹੜੀ ਕਿ ਭਗਵੰਤ ਮਾਨ ਦੀ ਸਰਕਾਰ ਆ, ਉਹਨਾਂ ਨੇ ਇੱਕ ਹਜ਼ਾਰ ਰੁਪਏ ਦਾ ਵਾਅਦਾ ਕੀਤਾ ਸੀ। ਅੱਜ ਬੀਬੀਆਂ ਨੂੰ ਕਿਸੇ ਨੂੰ ਵੀ ਕੁਛ ਨਹੀਂ ਮਿਲਿਆ, ਸਿਰਫ ਲਾਰਿਆਂ ਤੋਂ ਸਿਵਾਏ। ਨਾਲ ਉਹਨਾਂ ਨੇ ਇਹ ਕਿਹਾ ਸੀ ਵੀ ਅਸੀਂ ਜਿਹੜੇ ਨਸ਼ਾ ਆ, ਉਹ ਖਤਮ ਕਰਾਂਗੇ ਤਿੰਨ ਮਹੀਨੇ ਦੇ ਵਿੱਚ ਵਿੱਚ। ਈਵਨ ਕਿ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ, ਉਹਨਾਂ ਦੇ ਬੇਟੇ ਸੁਖਬੀਰ ਜੀ ਨੇ ਵੀ ਕਿਹਾ ਸੀ ਔਰ ਭਗਵੰਤ ਮਾਨ ਜੀ ਨੇ ਵੀ ਇਹ ਸਾਰੀ ਸੰਗਤ ਨੂੰ ਇਸ ਇਸ ਮੁੱਦੇ ਦੇ ਉੱਤੇ ਜਿਹੜਾ ਆ ਵੋਟਾਂ ਲਈਆਂ ਸੀ ਔਰ ਅੱਜ ਤੱਕ ਉਹ ਨਸ਼ਾ ਜਿਹੜਾ ਆ, ਉਹ ਖਤਮ ਨਹੀਂ ਹੋ ਸਕਿਆ। ਸਾਡੇ ਨੌਜਵਾਨ ਭਰਾ, ਸਾਡੇ ਨੌਜਵਾਨ ਵੀਰ ਜਿਹੜੇ ਕਿ ਇਹ ਨਸ਼ੇ ਦੇ ਆਦੀ ਹੋ ਚੁੱਕੇ ਆ, ਉਹਨਾਂ ਦੇ ਪੇਰੈਂਟਸ ਨੂੰ, ਉਹਨਾਂ ਦੇ ਉਹਨਾਂ ਦੇ ਪਰਿਵਾਰਾਂ ਨੂੰ ਪੁੱਛ ਕੇ ਦੇਖੋ, ਉਹ ਕਿੰਨੇ ਦੁਖੀ ਆ। ਕਿਉਂਕਿ ਇਹ ਜੋ ਨਸ਼ਾ ਹੈ, ਇੱਕ ਲਾਹਨਤ ਆ, ਇੱਕ ਐਸਾ ਰੋਗ ਲੱਗ ਜਾਂਦਾ ਕਿ ਉਹ ਨਸ਼ੇ ਖਾਧੇ ਤੋਂ ਬਗੈਰ ਉਹ ਬੰਦਾ ਜੀ ਨਹੀਂ ਸਕਦਾ, ਬੇਬਸੀ ਹੋ ਜਾਂਦੀ ਆ। ਜੇ ਸ਼ੁਰੂ ਦੇ ਵਿੱਚ ਇਹ ਬੰਦ ਕੀਤਾ ਜਾਵੇ ਤੇ ਮੈਂ ਚਾਹੁ ਮੈਂ ਸਮਝਦਾ ਕਿ ਇਹ ਜਿਹੜੀ ਆ ਲਾਹਨਤ ਵਾਲੀ ਬਿਮਾਰੀ ਆ, ਸਾਡੇ ਸਮਾਜ ਦੇ ਵਿੱਚ ਸਦਾ ਹੀ ਖਤਮ ਹੋ ਸਕਦੀ ਆ। ਔਰ ਨਾਲ ਦੀ ਨਾਲ ਜਿਹੜਾ ਵੀ ਅਸੀਂ ਗੌਰਮੈਂਟ ਪ੍ਰਾਇਮਰੀ ਸਕੂਲ ਕਾਰਾਬਾਰਾ, ਉਹਨੂੰ ਜਦੋਂ ਸਾਡੀ ਸਰਕਾਰ ਸੀ, ਸਰਕਾਰ ਜੋ ਸਤਿਕਾਰਯੋਗ ਚੰਨੀ ਜੀ ਦੀ, ਉਹਨਾਂ ਨੇ ਸਾਨੂੰ ਪਚਵੰਜਾ ਲੱਖ ਰੁਪਈਆ ਦਿੱਤਾ ਹੈ ਇਹਦੀ ਡਿਵੈਲਪਮੈਂਟ ਵਾਸਤੇ। ਪਝੱਤਰ ਲੱਖ ਰੁਪਈਆ ਜਿਹੜਾ ਸਾਨੂੰ ਡਿਵੈਲਪਮੈਂਟ ਵਾਸਤੇ ਜਿਹੜਾ ਅੱਗੇ ਗੌਰਮੈਂਟ ਹਾਈ ਸਕੂਲ ਨਾਨਕ ਨਗਰਾ ਉੱਥੇ ਵਾਸਤੇ ਦਿੱਤਾ। ਪੈਂਹਠ ਲੱਖ ਰੁਪਈਆ ਸਾਡੀਆਂ ਬੀਬੀਆਂ, ਜੋ ਸਾਡੀਆਂ ਬੇਟੀਆਂ ਆ, ਗੌਰਮੈਂਟ ਹਾਈ ਸਕੂਲ ਚੰਨਣ ਦੇਵੀ, ਉਹਨਾਂ ਨੂੰ ਦਿੱਤਾ। ਔਰ ਸਾਰਿਆਂ ਦਾ ਸਾਰਾ ਤਕਰੀਬਨ ਨੱਬੇ ਨੱਬੇ ਪਰਸੈਂਟ ਜੋ ਪਾ ਜੋ ਹੈ ਕੰਮ ਡਿਵੈਲਪਮੈਂਟ ਦਾ, ਉਹ ਸਕੂਲਾਂ ਦਾ ਪੂਰਾ ਹੋ ਚੁੱਕਾ, ਕਿਉਂਕਿ ਇਸ ਇਲਾਕੇ ਦੇ ਵਿੱਚ ਸਾਰੇ ਗਰੀਬ ਔਰ ਗੁਰਬੇ ਲੋਕ ਵੱਸਦੇ ਨੇ, ਮਿਹਨਤਕਸ਼ ਲੋਕ ਵੱਸਦੇ ਨੇ। ਉਹਨਾਂ ਦੇ ਲਈ ਜੇ ਐਜੂਕੇਸ਼ਨ ਉਹਨਾਂ ਦੇ ਪਰਿਵਾਰ ਨੂੰ ਮਿਲ ਜਾਵੇ ਤੇ ਮੈਂ ਸਮਝਦਾ ਉਹ ਦੋ ਤਿੰਨ ਪੀੜ੍ਹੀਆਂ ਦਾ ਜਿਹੜਾ ਕਿ ਉਹ ਸੁਧਾਰ ਹੋ ਸਕਦਾ। ਖਾਸ ਕਰਕੇ ਮੈਂ ਬੀਬੀਆਂ ਨੂੰ ਅਪੀਲ ਕਰਦਾ ਕਿ ਬੇਟੀਆਂ ਨੂੰ ਜ਼ਰੂਰ ਪੜ੍ਹਾਓ, ਮੁੰਡਿਆਂ ਨੂੰ ਵੀ ਪੜ੍ਹਾਓ, ਪਰ ਬੇਟੀਆਂ 'ਤੇ ਜ਼ਿਆਦਾ ਜ਼ੋਰ ਦਿਓ, ਕਿਉਂਕਿ ਬੇਟੀਆਂ ਨੇ ਅੱਗੇ ਜਾ ਕੇ ਆਪਣੇ ਪਰਿਵਾਰ ਨੂੰ ਵਧਾਉਣਾ ਫਲਾਉਣਾ ਔਰ ਤਿੰਨ ਚਾਰ ਪੰਜ ਅੱਗੇ ਪੀੜ੍ਹੀਆਂ ਤੱਕ ਚੱਲਣਾ। ਔਰ ਜਿਹੜੇ ਇਹ ਜੀ ਅਸੀਂ ਸਤਿਕਾਰਯੋਗ ਸਾਥੀਆਂ ਦੇ ਧਿਆਨ 'ਚ ਲਾਉਣਾ ਚਾਹੁੰਦੇ ਹਾਂ, ਅਸੀਂ ਇਸੀ ਹੀ ਵਾਰਡ ਦੇ ਵਿੱਚ ਪੱਚੀ ਨਵੰਬਰ ਦੋ ਹਜ਼ਾਰ ਗਿਆਰਾਂ ਨੂੰ ਬਾਬਾ ਸਾਹਿਬ ਡਾਕਟਰ ਅੰਬੇਦਕਰ ਦਾ ਅਸੀਂ ਨੀਂਹ ਪੱਥਰ ਰੱਖਿਆ, ਜਿਹੜਾ ਕਿ ਮੇਰੇ ਦੁਆਰਾ ਰੱਖਿਆ ਗਿਆ ਜਦੋਂ ਮੈਂ ਉੱਥੇ ਕੌਂਸਲਰ ਸੀ, ਔਰ ਅੱਜ ਉਹ ਬਣ ਕੇ ਤਿਆਰ ਹੋ ਗਿਆ। ਸਾਢੇ ਚੌਦਾਂ ਕਰੋੜ ਰੁਪਈਆ ਉੱਤੇ ਅੱਜ ਤੱਕ ਲੱਗ ਚੁੱਕਾ। ਪੰਜ ਕਰੋੜ ਸੱਤਰ ਲੱਖ ਰੁਪਈਆ ਸਤਿਕਾਰਯੋਗ ਚੰਨੀ ਜੀ ਨੇ ਸਤਿਕਾਰਯੋਗ ਚੰਨੀ ਜੀ ਨੇ ਸਾਨੂੰ ਦਿੱਤਾ, ਜਿਹੜਾ ਕਿ ਅੱਜ ਤਕਰੀਬਨ ਤਕਰੀਬਨ ਉਹ ਜਿਹੜਾ ਆਡੀਟੋਰੀਅਮ ਆ ਔਰ ਜਿਹਦੇ ਜਿੱਥੇ ਜਨਰੇਟਰ ਆ ਜਾਂ ਥੱਲੇ ਹਾਲ ਆ, ਔਰ ਬਹੁਤ ਵਧੀਆ ਬਣ ਕੇ ਤਿਆਰ ਹੋ ਗਿਆ। ਹੁਣ ਅਸੀਂ ਉਹਦਾ ਛੇਤੀ ਤੋਂ ਛੇਤੀ ਉਦਘਾਟਨ ਕਰਨਾ ਆ, ਕਿਉਂਕਿ ਉੱਥੇ ਤੁਸੀਂ ਗਰੀਬ ਬੰਦੇ ਆਪਣੇ ਧੀਆਂ ਦੇ, ਆਪਣੇ ਬੱਚਿਆਂ ਦੇ ਔਰ ਬੇਟਿਆਂ ਦੇ ਤੁਸੀਂ ਵਿਆਹ ਕਰ ਸਕਦੇ ਹੋ, ਜਿਹੜਾ ਕਿ ਜਿਹੜੇ ਪੈਲਸ ਆ ਉਹ ਡੇਢ ਡੇਢ ਲੱਖ ਰੁਪਈਆ ਲੈਂਦੇ ਆ, ਉੱਥੇ ਸਿਰਫ ਗਿਆਰਾਂ ਹਜ਼ਾਰ ਰੁਪਈਆ ਤਾਂ ਤੁਸੀਂ ਉੱਥੇ ਜਮ੍ਹਾਂ ਕਰਾਓ ਔਰ ਉੱਥੇ ਆਪਣਾ ਬੁਕਿੰਗ ਕਰਾਓ। ਪਹਿਲਾਂ ਕਰਾਓ, ਪਹਿਲਾਂ ਆਓ, ਪਹਿਲਾਂ ਬੁਕਿੰਗ ਹੁੰਦੀ ਆ। ਜੋ ਵੀ ਜਿਸ ਤਰ੍ਹਾਂ ਦਾ ਫਿਰ ਤੁਸੀਂ ਟੈਂਟ ਲਾਉਣਾ ਚਾਹੋਗੇ, ਉਸ ਤਰ੍ਹਾਂ ਦੇ ਤੁਸੀਂ ਉਹਦਾ ਖਰਚਾ ਪੇ ਕਰੋਗੇ। ਨਾਲ ਦੀ ਨਾਲ ਉੱਥੇ ਪਾਰਕਿੰਗ ਲਈ ਔਰ ਹਰ ਤਰ੍ਹਾਂ ਦੀ ਸੁਵਿਧਾ ਹੈ, ਕਿਉਂਕਿ ਇਹ ਜਿਹੜਾ ਕਿ ਬਾਬਾ ਸਾਹਿਬ ਡਾਕਟਰ ਅੰਬੇਦਕਰ ਦਾ ਜੋ ਭਵਨ ਆ, Northern part of the India, ਸਾਰੇ ਉੱਤਰੀ ਭਾਰਤ ਦੇ ਵਿੱਚ ਇੱਦਾਂ ਦਾ ਕਿਤੇ ਵੀ ਅੰਬੇਦਕਰ ਭਵਨ ਨਹੀਂ ਹੈਗਾ। ਔਰ ਇੰਨੀ ਵਧੀਆ ਜੋ ਜਗ੍ਹਾ ਹੈ ਜਿੱਥੇ ਅਸੀਂ ਗਰੀਬਾਂ ਦੇ ਵਿਆਹ ਕਰ ਸਕਦੇ ਆ, ਧਾਰਮਿਕ ਸਮਾਗਮ ਕਰ ਸਕਦੇ ਆ, ਔਰ ਜਿਹੜੇ ਵੀ ਸਾਡੇ ਪ੍ਰੋਗਰਾਮ ਆ, ਕਿਸੇ ਨੇ ਲੋਹੜੀ ਦਾ ਪ੍ਰੋਗਰਾਮ ਕਰਨਾ, ਉਹ ਤੁਸੀਂ ਬੁੱਕ ਕਰਕੇ ਕਰ ਸਕਦੇ ਆ, ਕਿਉਂਕਿ ਇਹ ਇੱਕ ਸੁਵਿਧਾ ਬਹੁਤ ਵੱਡੀ ਆ। ਸਾਨੂੰ ਇਸ ਵਾਸਤੇ ਸਾਨੂੰ ਇਹ ਇਹ ਕੰਮ ਵਾਸਤੇ ਜੇਲ੍ਹ ਵੀ ਜਾਣਾ ਪਿਆ ਔਰ ਸੜਕਾਂ ਵੀ ਰੋਕਣੀਆਂ ਪਈਆਂ, ਪ੍ਰਕਾਸ਼ ਸਿੰਘ ਬਾਦਲ ਜੀ ਨੂੰ ਵੀ ਮਿਲਣਾ ਪਿਆ, ਜਦ ਕਿ ਸਾਨੂੰ ਇਸ ਬਣਾਉਣ ਦੇ ਲਈ ਬਾਰਾਂ ਚੌਦਾਂ ਸਾਲ ਲੱਗ ਗਏ।
ਤੁਸੀਂ ਲੱਗਦਾ ਕਿ ਹੋਰ ਵੀ ਅਜਿਹੇ ਪ- ਭਵਨ ਕੀ ਬਣਾਓਗੇ, ਕਿਉਂਕਿ ਇਲਾਕੇ ਆਬਾਦੀ ਕਾਫੀ ਵੱਧ ਗਈ ਹੈ ਅੱਗੇ ਨਾਲੋਂ ਕਾਫੀ?
ਜੀ, ਅਸੀਂ ਇੱਦਾਂ ਆ ਬਈ ਤੁਹਾਨੂੰ ਪਤਾ ਵੀ ਸਰਕਾਰਾਂ ਦੇ ਕੰਮ, ਅਸੀਂ ਗਿਆਰਾਂ ਸਾਲ ਦੇ ਵਿੱਚ ਇਹ ਬਣਾ ਸਕੇ ਹਾਂ। ਹੁਣ ਅਸੀਂ ਚਾਹੁੰਦੇ ਹਾਂ ਵੀ ਇੱਥੇ ਜਿਹੜਾ ਕਿ ਓਲਡ ਏਜ ਹੋਮ ਬਣਾਇਆ ਜਾਵੇ, ਜਿੱਥੇ ਸਾਡੇ ਬਜ਼ੁਰਗ, ਸਾਡੀਆਂ ਲੋ ਮਾਤਾਵਾਂ ਜਾ ਕੇ ਆਪਣਾ ਟਾਈਮ ਸਪੈਂਡ ਕਰ ਸਕਣ। ਔਰ ਉੱਥੇ ਅਸੀਂ ਛੋਟੀ ਜਿਹੀ ਲਾਇਬ੍ਰੇਰੀ ਦਾ ਵੀ ਪ੍ਰਬੰਧ ਕਰਾਂਗੇ, ਜਿੱਥੇ ਕਿ ਬੁੱਕਸ ਜਿਹੜੀਆਂ ਹੈਗੀਆਂ, ਧਾਰਮਿਕ ਬੁੱਕਸ ਔਰ ਜੋ ਨਿਊਜ਼ਪੇਪਰ ਆ, ਉੱਥੇ ਮੁਹੱਈਆ ਕਰਾਵਾਂਗੇ। ਇਹਦੇ ਨਾਲ ਦੀ ਨਾਲ ਜੋ ਐਕਸਰਸਾਈਜ਼ ਦੇ ਜੋ ਇੰਸਟਰੂਮੈਂਟ ਹੈ, ਉਹ ਵੀ ਗੌਰਮੈਂਟ ਪ੍ਰਾਇਮਰੀ ਸਕੂਲ ਦੇ ਵਿੱਚ ਅਸੀਂ ਲਵਾਏ ਨੇ। ਔਰ ਹੋਰ ਵੀ ਬਹੁਤ ਸਾਰੇ ਕੰਮ ਆ ਜਿਹੜੇ ਅਧੂਰੇ ਆ, ਉਹਨੂੰ ਵੀ ਅਸੀਂ ਛੇਤੀ ਤੋਂ ਛੇਤੀ ਪੂਰੇ ਕਰਾਂਗੇ ਜੀ।
ਇੱਕ ਆਮ ਆਦਮੀ ਪਾਰ- ਆਮ ਆਦਮੀ ਪਾਰਟੀ ਮੁਹੱਲਾ ਕਲੀਨਿਕ ਦਾ ਕਾਫੀ ਕਹਿੰਦੀ ਹੈ, ਕਿੰਨੀ ਕੁ ਸੁਵਿਧਾ ਮੈਡੀਕਲ ਦਿੱਤੀ ਗਈ ਹੈ ਆਮ ਆਦਮੀ ਪਾਰਟੀ ਵਿੱਚ, ਮੁਹੱਲਾ ਕਲੀਨਿਕ ਦੀ ਗੱਲ ਕਰਦੀ ਹੈ?
ਇਹ ਤਾਂ ਜੀ ਹੁਣ ਪਬਲਿਕ ਹੀ ਤੁਹਾਨੂੰ ਦੱਸ ਸਕਦੀ ਆ।
ਆਮ ਪਾਰਟੀ ਦਾ ਇੰਨੀ ਕੁ ਸਹੂਲਤ ਦੇ ਸਕਦੀ ਹੈ ਵੀ ਜਿੰਨੀਆਂ ਬੀਬੀਆਂ Punjab ਦੀਆਂ, ਜਿੰਨੀਆਂ ਬੀਬੀਆਂ Punjab ਦੀਆਂ, ਸਾਰੀਆਂ ਬੀਬੀਆਂ ਨੂੰ, ਬੱਚੀਆਂ ਨੂੰ ਲਾਰਾ ਲਾਤਾ ਹਜ਼ਾਰ ਰੁਪਏ ਦਾ ਵੀ ਅਸੀਂ ਤੁਹਾਨੂੰ ਦੇਵਾਂਗੇ।
ਉੱਥੇ ਸਿਰਫ
ਉਹਦੇ ਨਾਲ ਉਹਨੇ ਉਹਨੇ ਸਮਾਨ ਛੂ ਲਿਆ ਤੇ ਉਹ ਬੀਬੀਆਂ ਨੂੰ ਵੀ ਭੁੱਲ ਗਏ ਤੇ ਬੱਚੀਆਂ ਨੂੰ ਵੀ ਭੁੱਲ ਗਏ। ਇਹ ਜਦੋਂ ਆਪਾਂ ਜਾਗਰਣ ਕਰਾਉਂਦੇ ਆ ਤਾਂ ਆਪਾਂ ਦੇਵੀਆਂ ਨੂੰ ਮੰਨਦੇ ਆ, ਕੰਜਕਾਂ ਮੰਨਦੇ ਆ, ਠੀਕ ਹੈ। ਜਦ ਆਪਾਂ ਦੇਵੀਆਂ ਨਾਲ ਧੋਖਾ ਕਰ ਸਕਦੇ, ਪਾਵਾ ਲੱਖ ਉਹਨਾਂ ਵਾਸਤੇ ਕੀ ਆ? ਬਸ, ਜੈ ਭਾਰਤ ਜੈ।
ਹਾਂਜੀ ਭਾਈ, ਕੀ ਕਹਿਣਾ ਚਾਹੋਗੇ ਤੁਸੀਂ?
ਬਾਜੀ ਭਾਜੀ, ਅਸੀਂ ਬਾਬੂ ਹੰਸ ਜੀ ਨਾਲ ਕਾਂਗਰਸ ਵਰਕਰ ਆ, ਅਸੀਂ ਅਸੀਂ ਦਿਲੋਂ ਖੜੇ ਆ ਜੀ ਮੈਡਮ ਜੀ ਨਾਲ, ਅਸੀਂ ਬੀਬੀ ਕੁਲਵੰਤ ਕੌਰ ਜੀ ਜੀ ਨਾਲ ਤੇ ਹਰ ਖੜੇ ਵੀ ਆ ਤੇ ਖੜੇ ਰਵਾਂਗੇ ਜਦ ਤੱਕ ਸਾਡੇ ਚ ਜਾਨ ਚ ਜਾਨ ਹੈ।
ਬੀਬੀ ਕੁਲਵੰਤ ਕੌਰ ਜੀ। ਧੰਨਵਾਦ, ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਮੈਂ ਸਾਰੇ ਹੀ ਜਸਵੰਤ ਨਗਰ ਔਰ ਬਿੰਦਰਾ ਕਲੋਨੀ ਦੇ ਜੋ ਵੀ ਮੇਰੇ ਵੀਰ, ਮੇਰੀਆਂ ਮਾਤਾਵਾਂ, ਭੈਣਾਂ ਔਰ ਬਜ਼ੁਰਗ ਆ, ਉਹਨਾਂ ਦਾ ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਹੜੇ ਕਿ ਸਾਨੂੰ ਐਡਾ ਵੱਡਾ ਮਾਣ ਬਖਸ਼ਣੇ ਬਖਸ਼ਣ ਬਖਸ਼ ਰਹੇ ਨੇ ਔਰ ਪਹਿਲਾਂ ਵੀ ਬਖਸ਼ਿਆ। ਔਰ ਪ੍ਰਭੂ ਸਾਨੂੰ ਸ਼ਕਤੀ ਦੇਵੇ, ਅਸੀਂ ਤੁਹਾਡੀ ਸੇਵਾ ਕਰਦੇ ਰਹੀਏ। ਔਰ ਇਸ ਦੇ ਨਾਲ ਸਾਰੇ ਹੀ ਸਾਥੀਆਂ ਨੂੰ ਜੈ ਗੁਰਦੇਵ, ਧੰਨ ਗੁਰਦੇਵ। ਹਾਂਜੀ,
ਅਸੀਂ ਬਾਬੂ ਹੰਸ ਜੀ ਨੂੰ ਇੱਕ ਗੱਲ ਹੋਰ ਕਹਿਣਾ ਚਾਹੁੰਦੇ ਆ ਜੀ ਸਾਰਿਆਂ ਨੂੰ, ਜਦੋਂ ਇਹ ਜਿੱਤ ਦੀ ਪ੍ਰਭਾਤੀ ਕਰਨਗੇ ਆਪਣੇ, ਅਸੀਂ ਸ਼ੁਭ ਹੱਥਾਂ ਨਾਲ ਲੈ ਕੇ ਆਵਾਂਗੇ ਇਹਨਾਂ ਨੂੰ ਤੇ ਅਸੀਂ ਆਪਣੇ ਮੰਦਿਰ ਦਾ ਗੁੰਮਟ ਤਿਆਰ ਕਰਵਾਉਣਾ ਜੀ ਆਮਨੇ।
ਇਹ ਜੋ ਗੁ- ਪ੍ਰਮਾਤਮਾ ਆਪਾਂ ਨੂੰ ਸ਼ਕਤੀ ਬਖਸ਼ੇ, ਇਹ ਜੋ ਗੁੰਮਟ ਆ, ਮੈਂ ਪਬਲਿਕ ਦੇ ਸਾਹਮਣੇ ਆ, ਜ਼ਿਆਦਾ ਤੇ ਨਹੀਂ ਮੈਂ ਬੋਲ ਸਕਦਾ ਵੀ ਇਹ ਜਿਹੜਾ ਕੰਮ ਆ, ਮੈਂ ਤੁਹਾਡੇ ਸਹਿਯੋਗ ਦੇ ਨਾਲ ਔਰ ਮੈਂ ਤੁਹਾਨੂੰ ਮੂਹਰੇ ਹੋਊਂਗਾ, ਤੁਸੀਂ ਪਿੱਛੇ ਹੋਇਓ। ਇਸ ਕੰਮ ਨੂੰ ਵਾਹਿਗੁਰੂ ਨੇ, ਪ੍ਰਮਾਤਮਾ ਨੇ, ਮਹਾਰਿਸ਼ੀ ਵਾਲਮੀਕ ਜੀ ਨੇ ਔਰ ਉਹਨਾਂ ਨੇ ਸਿਰੇ ਚਾੜ੍ਹਨਾ ਔਰ ਮੇਰੇ ਨੂੰ ਜਿਸ ਤਰ੍ਹਾਂ ਦੀ ਸੇਵਾ ਤੁਸੀਂ ਲਾਓਗੇ, ਮੈਂ ਉਹਨੂੰ ਨਿਭਾਊਂਗਾ।
ਵਾਲਮੀਕ ਸ਼ਕਤੀ, ਵਾਲਮੀਕ ਸ਼ਕਤੀ।
ਜਿਹੜਾ ਇੱਥੇ ਗਲੀਆਂ ਦਾ ਕੰਮ ਰੁਕਿਆ ਹੋਇਆ, ਕਹਿੰਦੇ ਗਲੀਆਂ ਜਿਹੜੀਆਂ ਬਣੀਆਂ ਨਹੀਂ, ਜਦੋਂ ਪਹਿਲਾਂ ਇੱਕ ਵਾਰੀ ਬਣ ਗਈਆਂ, ਮੁੜ ਕੇ ਰੁਕ ਗਲੀਆਂ ਦਾ ਕੰਮ ਨਹੀਂ ਹੋਇਆ, ਪਾਣੀ ਸੀਵਰ ਰੁਕਦੇ ਆ।
ਉਹਦੇ ਵਿੱਚ ਉਹਦੇ ਵਿੱਚ ਇਸ ਤਰ੍ਹਾਂ ਜੀ, ਜਦੋਂ ਇਹ ਤਿੰਨ ਸਾਲ ਹੋ ਗਿਆ, ਤਕਰੀਬਨ ਤਿੰਨ ਸਾਲ ਹੋ ਗਏ ਆਮ ਆਦਮੀ ਪਾਰਟੀ ਨੂੰ ਆਈ ਨੂੰ, ਅਸੀਂ ਸਾਰੇ ਦੇ ਸਾਰਾ ਇਹਦਾ ਕੰਮ ਪਾਇਆ ਪਿਆ ਸੀਗਾ। ਔਰ ਤੁਹਾਨੂੰ ਵੀ ਪਤਾ, ਤੁਸੀਂ ਵੀ ਪ੍ਰੈਸ ਵਾਲੇ ਹੋ, ਜਦੋਂ ਵੀ ਜਦੋਂ ਦੀ ਆਮ ਆਦਮੀ ਸਰਕਾਰ ਦੀ ਪਾਰਟੀ, ਆਮ ਆਦਮੀ ਦੀ ਸਰਕਾਰ ਆਈ, ਉਹਨਾਂ ਨੇ ਸਾਰਿਆਂ ਦੇ ਸਾਰੇ ਜਿਹੜੇ ਕੌਂਸਲਰਾਂ ਦੇ ਕੰਮ ਸੀਗੇ, ਉਹ ਸਾਰੇ ਦੇ ਸਾਰੇ ਬੰਦ ਕਰਕੇ ਆਪਣੇ ਵੱਲੋਂ ਹੋਰ ਪ੍ਰੋਗਰਾਮ ਪਾ ਪਾ ਕੇ ਚਲਾ ਕੇ ਉਹਨਾਂ ਨੇ ਸ਼ੁਰੂ ਕਰਤੇ। ਹੁਣ ਮੈਂ ਇਹ ਸਾਨੂੰ ਇਸ ਗੱਲ ਦਾ ਪਤਾ, ਸਾਡੇ ਕੋਲ ਉਹਦਾ ਰਿਟਰਨ ਪਿਆ, ਸਾਡੇ ਕੋਲ ਏਜੰਡੇ ਪਏ ਆ, ਕਿਉਂਕਿ ਇਹ ਕਹਿੰਦੇ ਕੰਮ ਨਹੀਂ ਹੋਇਆ। ਉੱਥੇ ਕੰਮ ਕੀ ਹੋਣਾ ਜਿੱਥੇ ਇਹਨਾਂ ਨੇ ਸਾਰੇ ਦੀ ਸਾਰੀ ਰੋਕ ਲਾ ਦਿੱਤੀ। ਔਰ ਨਵੇਂ ਸਿਰਿਓਂ ਅਸੀਂ ਜਿਹੜਾ ਵੀ ਕੰਮ ਆ, ਉਹਨੂੰ ਪੂਰਾ ਕਰਾਂਗੇ। ਔਰ ਇਹ ਨਹੀਂ ਹੈਗਾ, ਇਸ ਟਰਮ ਦੇ ਵਿੱਚ ਅਸੀਂ ਸਾਰਾ ਸੌ ਦਾ ਸੌ ਪਰਸੈਂਟ ਜਿਹੜਾ ਕੰਮ ਆ, ਉਹਨੂੰ ਨੇਪਰੇ ਚਾੜਾਂਗੇ ਤੇ ਸਾਡੇ ਸਾਰੇ ਹੀ ਭਾਈ ਭਰਾਵਾਂ ਦੇ ਸਹਿਯੋਗ ਦੇ ਨਾਲ।
ਠੀਕ ਹੈ।